ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਉੱਘੇ ਸਮਾਜ ਸੇਵਕ ਮੈਡਮ ਬੇਅੰਤ ਕੌਰ ਦੀ ਅਗਵਾਈ ਵਿੱਚ ਦੁਰਗਾ ਮੰਦਿਰ ਭਾਦਸੋਂ ਧਰਮਸ਼ਾਲਾ ਵਿਖੇ ਮਹਿਲਾਵਾਂ ਦਾ ਭਾਰੀ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਸੰਬੋਧਨ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਰਾਜਵਿੰਦਰ ਕੌਰ ਖਰੋੜ, ਹਲਕਾ ਇੰਚਾਰਜ ਮਹਿਲਾ ਵਿੰਗ ਨਾਭਾ ਦਾ ਸਿਰਪਾਓ ਅਤੇ ਫੁੱਲਾਂ ਦਾ ਗੁਲਦਸਤਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਮੈਡਮ ਬੇਅੰਤ ਕੌਰ ਨੂੰ ਆਮ ਆਦਮੀ ਪਾਰਟੀ ਦਾ ਵਾਰਡ ਨੰਬਰ 3 ਤੋਂ ਭਾਦਸੋਂ ਦਾ ਇੰਚਾਰਜ ਲਗਾਇਆ ਗਿਆ। ਬੇਅੰਤ ਕੌਰ ਨੇ ਗੱਲਬਾਤ ਕਰਦਿਆਂ ਕਿਹਾ, ਜੋ ਵੀ ਮੈਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਦਿੱਤੀ ਹੈ, ਉਸ ਨੂੰ ਬੜੇ ਤਨਦੇਹੀ ਨਾਲ ਨਿਭਾਵਾਂਗੀ। ਭਾਦਸੋਂ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਵੀ ਵਾਰਡ ਨੇ ਭਾਦਸੋਂ ਮੇਰੇ ਕੋਲ ਹੀ ਆ, ਠੀਕ ਹੈ। ਤੁਹਾਨੂੰ ਕੋਈ ਵੀ ਕੰਮ ਆ, ਹੁਣ ਆਪਾਂ ਇੱਕ ਮਹਿਲਾ ਪਾਵਰ ਬਣਾ ਰਹੇ ਹਾਂ, ਇੱਕ ਮਹਿਲਾ ਸ਼ਕਤੀ, ਠੀਕ ਹੈ ਜੀ। ਮਹਿਲਾ ਵਿੰਗ ਦੇ ਵਿੱਚ ਤੁਸੀਂ ਸਾਰੇ ਆ ਗਏ, ਠੀਕ ਹੈ। ਆਪਾਂ ਯੂਨਿਟੀ ਬਣਾ ਕੇ, ਏਕਤਾ ਬਣਾ ਕੇ ਚੱਲਣਾ ਇਸ ਵਿੰਗ ਦੇ ਵਿੱਚ, ਤਾਂ ਜੋ ਲੇਡੀਜ਼ ਨੂੰ ਵੀ ਕੋਈ ਪਾਵਰ ਮਿਲ ਸਕੇ, ਕੰਮਕਾਰ ਕਰ ਸਕੀਏ, ਸਰਕਾਰ ਦੀਆਂ ਸਹੂਲਤਾਂ ਲੈ ਸਕੀਏ, ਠੀਕ ਹੈ ਜੀ। ਮੂਹਰੇ ਮੈਂ ਤੁਹਾਡੀ ਇੰਚਾਰਜ ਹਾਂ ਜੀ, ਤੁਹਾਨੂੰ ਕਦੇ ਵੀ ਕੋਈ ਕੰਮ ਆ, ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਡਮ ਤੁਹਾਡੇ ਬੇਅੰਤ ਕੌਰ ਜੀ ਇੰਚਾਰਜ ਲਗਾਏ ਨੇ ਆਪਾਂ, ਇਹਨਾਂ ਕੋਲ ਤੁਹਾਡੇ ਸਭ ਦੇ ਨੰਬਰ ਹੈਗੇ ਨੇ, ਤੁਹਾਡੇ ਕੋਲ ਇਹਨਾਂ ਦਾ ਹੈਗਾ। ਇਹਨਾਂ ਨੂੰ ਕੋਈ ਵੀ ਪ੍ਰੋਬਲਮ ਆ, ਤੁਸੀਂ ਦੱਸ ਸਕਦੇ ਹੋ, ਇਹ ਮੇਰੇ ਤੱਕ ਪਹੁੰਚਾਉਣਗੇ ਤੁਹਾਡੇ। ਠੀਕ ਹੈ ਜੀ। ਸਭ ਤੋਂ ਜਿਹੜੀ ਚੀਜ਼ ਲਈ ਤੁਸੀਂ ਇਕੱਠੇ ਹੋਏ ਹੋ, ਤੁਸੀਂ ਚਾਹੁੰਦੇ ਹੋ ਕਿ ਸਾਨੂੰ ਕੋਈ ਰੁਜ਼ਗਾਰ ਮਿਲੇ, ਚਾਹੁੰਦੇ ਹੋ ਨਾ? ਹਾਂਜੀ। ਭਗਵੰਤ ਮਾਨ ਸਾਹਿਬ ਨੇ, ਆਪਣੀ ਸਰਕਾਰ ਨੇ ਵਧੀਆ ਸਹੂਲਤ ਦਿੱਤੀ ਹੈ, ਘਰ ਘਰ ਰੁਜ਼ਗਾਰ ਪਹਿਲ ਦੇ ਅਧੀਨ, ਠੀਕ ਹੈ ਜੀ। ਤੇ ਉਹਦੇ ਵਿੱਚ 10-10 ਮੈਂਬਰਸ ਡਿਵਾਈਡ ਹੋਣਗੇ ਤੇ ਤੁਹਾਨੂੰ ਰੁਜ਼ਗਾਰ ਮਿਲੇਗਾ। ਉਹਦੇ ਵਿੱਚ ਤੁਹਾਨੂੰ ਫੰਡ ਵੀ ਮਿਲਣਗੇ। ਕਿਵੇਂ ਕਿਸੇ ਦੇ ਘਰ ਕੋਈ ਪ੍ਰੋਬਲਮ ਆਉਂਦੀ ਆ, ਤਾਂ ਉਹ ਭੈਣਾਂ ਰਲ ਮਿਲ ਕੇ ਇੱਕ ਦੂਜੀ ਦਾ ਸਾਥ ਦੇ ਕੇ ਉਹ ਫੰਡ ਨੂੰ ਡਿਵਾਈਡ ਕਰਕੇ ਇੱਕ ਦੂਸਰੇ ਦੀ ਹੈਲਪ ਕਰ ਸਕਦੇ ਨੇ ਤੇ ਉਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਵਾਪਸ ਕਰ ਸਕਦੇ ਆ। ਜੇ ਆਪਾਂ ਇੰਟਰਸਟ ਤੇ ਵੀ ਪੈਸੇ ਲੈਣ ਜਾਂਦੇ ਆ ਆੜ੍ਹਤੀਏ ਤੋਂ ਜਾਂ ਕਿਸੇ ਤੋਂ, ਬਹੁਤ ਇੰਟਰਸਟ ਤੇ ਮਿਲਦਾ ਹੈ ਨਾ, ਇਹਦੇ ਵਿੱਚ ਤੁਹਾਨੂੰ ਫਾਇਦਾ ਹੋਏਗਾ। ਸਮਝਦੇ ਹੋ ਸਾਰੇ ਜੀ? ਤੇ ਕੀ ਸਾਰੇ ਦੱਸੋ ਹੱਥ ਖੜਾ ਕਰਕੇ ਕਿ ਤੁਸੀਂ ਸਾਰੇ ਚਾਹੁੰਦੇ ਹੋ ਵੀ ਅਸੀਂ ਕੰਮ ਕਰੀਏ, ਸਾਨੂੰ ਸਰਕਾਰ ਦਵੇ ਤੇ ਅਸੀਂ ਰੁਜ਼ਗਾਰ ਕਰੀਏ? ਹਾਂ, ਬਿਲਕੁਲ। ਬਹੁਤ ਵਧੀਆ ਜੀ, ਬਹੁਤ ਵਧੀਆ। ਬਾਕੀ ਕੋਈ ਹੋਰ ਵੀ ਕੰਮ ਆ, ਤੁਹਾਨੂੰ ਕੋਈ ਤੰਗ ਪਰੇਸ਼ਾਨ ਵੀ ਕਰਦਾ, ਤੁਹਾਡੀ ਧੀ ਭੈਣ ਨੂੰ, ਤੁਹਾਡੀ ਨੂੰਹ ਨੂੰ ਤੁਹਾਡੀ ਬਣਦੀ ਜਾਂ ਕੋਈ ਵੀ ਪ੍ਰੋਬਲਮ ਆ, ਤੁਸੀਂ ਹਰ ਚੀਜ਼ ਮਹਿਲਾ ਵਿੰਗ 'ਚ ਡਿਸਕਸ ਕਰ ਸਕਦੇ ਹੋ, ਮੇਰੇ ਤੱਕ ਪਹੁੰਚਾ ਸਕਦੇ ਹੋ, ਠੀਕ ਹੈ ਜੀ। ਰੁਜ਼ਗਾਰ ਦਾ ਜਿਹੜਾ ਕੰਮ ਹੈ, ਉਹ ਤੁਸੀਂ 10-10, ਇੱਕ ਇੰਚਾਰਜ ਬਣੇਗਾ, 10 ਮੈਂਬਰ ਹੋਣਗੇ ਜੀ, ਉਹਨਾਂ 'ਚ 10-10 ਮੈਂਬਰ 'ਚੋਂ ਡਿਵਾਈਡ ਹੋਏਗਾ। ਕਿਸੇ ਨੂੰ ਸਟਿਚਿੰਗ ਆਉਂਦੀ ਆ, ਉਹ ਸਟਿਚਿੰਗ ਕਰ ਸਕਦਾ, ਕਿਸੇ ਨੂੰ ਪਾਰਲਰ ਦਾ ਆਉਂਦਾ, ਉਹ ਪਾਰਲਰ ਦਾ ਕਰ ਸਕਦਾ, ਕੋਈ ਪੈਕਿੰਗ ਦਾ ਕਰ ਸਕਦਾ ਤੇ ਕੋਈ ਮਸਾਲੇ ਬਣਾਉਣੇ, ਸੋਪ ਵਗੈਰਾ, ਸਰਫ, ਇਹਨਾਂ ਚੀਜ਼ਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ। ਕੋਈ ਚੱਲ ਰਿਹਾ ਜੀ ਸੈਲਫ ਹੈਲਪ ਗਰੁੱਪ, ਕਿਸੇ ਨੂੰ ਨੌਲੇਜ ਹੈ?
ਨਹੀਂ ਚੱਲਦਾ ਜੀ?
ਕਿਸੇ ਵਾਰਡ 'ਚ ਨਹੀਂ ਹੈ।
ਇਹ ਪ੍ਰਿਆ ਸਿੰਗਲੈਟ ਬਣਾਏ ਤੇ ਹੈਗੇ ਤੁਹਾਡੇ, ਉਹੀ ਆ।
ਨਹੀਂ, ਉਹਦੇ ਵਿੱਚ ਤੁਸੀਂ ਸਿਰਫ ਇਹ ਸੀਡੀਏ ਕਹਿੰਦੇ ਨੇ ਵੀ ਦੇਖੋ ਜੀ, ਤੁਸੀਂ ਨਾ ਸਿਰਫ ਇਹ ਨਾ ਸੋਚਿਓ ਵੀ ਅਸੀਂ ਸਰਕਾਰ ਤੋਂ ਲੋਨ ਲੈ ਲਈਏ, ਫੰਡ ਲੈ ਲਈਏ ਤੇ ਉਹਦੀਆਂ ਕਿਸ਼ਤਾਂ ਵਾਪਸ ਦੋ।
ਜਿਹੜੇ ਖਾਤੇ ਖੁਲਾਏ ਇਹਨਾਂ ਨੇ।
ਤੁਸੀਂ ਇਹ ਸੋਚੋ ਵੀ ਸਾਨੂੰ ਕੋਈ ਕੰਮ ਮਿਲੇ, ਕੰਮ ਕਰੀਏ, ਮਿਹਨਤ ਕਰੀਏ, ਉਹਦੇ ਪੈਸੇ ਆਉਣ। ਪਹਿਲਾਂ ਹੀ ਪੈਸੇ ਵੱਲ ਨਾ ਭੱਜਿਆ ਕਰੋ। ਇੱਕ ਹੁਣ ਪਿੰਡ ਜਾ ਕੇ ਆਏ ਹਾਂ ਅਸੀਂ, ਉੱਥੇ ਗਰੁੱਪ ਚੱਲਦੇ ਨੇ, ਪਰ ਉਹਨਾਂ ਨੇ ਪਹਿਲਾਂ ਹੀ ਫੰਡ ਲੈ ਕੇ ਖਾ ਲਿਆ। ਹੁਣ ਕੰਮ ਕੀ ਕਰਨਗੇ ਜੀ? ਉਹ ਮੋੜਦੇ ਵੀ ਨਹੀਂ ਵਿੱਚ ਲੇਡੀਜ਼, ਹਨਾ? ਇਹ ਚੀਜ਼ ਨਾ ਸੋਚਿਓ। ਮੈਂ ਤੁਹਾਨੂੰ ਗਾਈਡ ਇਹੀ ਕਰੂੰਗੀ ਕਿ ਤੁਸੀਂ ਫੰਡ ਵੀ ਲਓ, ਚਲੋ ਲੋੜ ਪੈਂਦੀ ਆ, ਘਰੇ ਕੋਈ ਬਿਮਾਰ ਹੋ ਗਿਆ ਜਾਂ ਕੁਛ ਹੋ ਗਿਆ, ਆਪਸ 'ਚ ਹੀ ਤੁਸੀਂ ਹੈਲਪ ਇੱਕ ਦੂਜੇ ਦੀ ਕਰ ਸਕਦੇ ਹੋ। ਪਰ ਮੇਨ ਆ ਜੋ ਤੁਸੀਂ ਕੰਮ ਵੱਲ ਧਿਆਨ ਦਿਓ ਵੀ ਸਾਨੂੰ ਕੋਈ ਕੰਮ ਮਿਲੇ ਘਰ ਬੈਠਿਆਂ ਨੂੰ, ਠੀਕ ਹੈ ਜੀ? ਤੇ ਬਾਕੀ ਸਾਡੇ ਨਾਲ ਐਸਐਚਜੀ ਗਰੁੱਪ ਮੈਡਮ ਅਮਨ ਜੀ ਹੱਲੇ ਤੋਂ ਨੇ, ਇਹ ਚਲਾ ਰਹੇ ਨੇ, ਕਾਫੀ ਗਰੁੱਪ ਚਲਾ ਰਹੇ ਨੇ ਪਿੰਡਾਂ ਪਿੰਡਾਂ 'ਚ, ਤੇ ਇਹ ਬਹੁਤ ਅੱਛਾ ਗਰੁੱਪ ਚਲਾ ਰਹੇ ਨੇ। ਤੁਹਾਨੂੰ ਨੌਲੇਜ ਦੇ ਦੇਣਗੇ ਕਿ ਗਰੁੱਪ ਕਿੱਦਾਂ ਚਲਾਣੇ ਆ, ਕਿੱਦਾਂ ਤੁਸੀਂ ਰੁਜ਼ਗਾਰ ਲੈਣਾ, ਕਿਵੇਂ ਤੁਸੀਂ ਜੋ ਹੈਗਾ ਫਾਰਮ ਭਰਨੇ ਆ, ਕਿਵੇਂ ਟ੍ਰੇਨਿੰਗ ਲੈਣੀ ਆ, ਠੀਕ ਹੈ ਜੀ? ਫਿਰ ਘਰ ਬੈਠਿਆਂ ਦਾ ਤੁਹਾਡਾ ਰੁਜ਼ਗਾਰ ਆ ਜਿਹੜਾ ਚੱਲ ਪਏਗਾ। ਪਰ ਸਭ ਤੋਂ ਮੇਨ ਗੱਲ ਹੈ ਏਕਤਾ ਰੱਖਿਓ। ਪਿੰਡਾਂ 'ਚ ਕੀ ਆ, ਮੈਂ ਜਿੱਥੇ ਜਿੱਥੇ ਗਈ ਹਾਂ, ਮੈਂ ਪੁੱਛਦੀ ਹਾਂ ਜੇ ਗਰੁੱਪ ਚੱਲਦੇ ਤਾਂ ਉੱਥੇ ਲੜਾਈ ਵੱਧ ਚੱਲਦੀ ਆ। ਇਹ ਆਈਂ ਨਹੀਂ ਕਰਦੇ ਸੀ, ਇਹਨੇ ਆਹ ਇੰਨੀ ਕਿਸ਼ਤ ਨਹੀਂ ਦਿੱਤੀ, ਇਹਨੇ ਆਹ ਨਹੀਂ। ਪਲੀਜ਼ ਲੜਿਓ ਨਾ, ਯੂਨਿਟੀ ਬਣਾ ਕੇ ਚੱਲਿਓ, ਕਿਉਂਕਿ ਆਪਣੀ ਮਹਿਲਾ ਸ਼ਕਤੀ ਬਹੁਤ ਵੱਡੀ ਪਾਵਰ ਆ ਜੇ ਆਪਣੇ 'ਚ ਯੂਨਿਟੀ ਆ। ਹੁਣ ਦੇਖੋ ਤੁਹਾਡਾ ਇਕੱਠ ਆ, ਇਸ ਇਕੱਠ 'ਚ ਪਾਵਰ ਕਿੰਨੀ ਆ, ਸਾਰੀਆਂ ਰਲ ਕੇ ਬੈਠੇ ਹੋ ਨਾ, ਕਿੰਨੀ ਵੱਡੀ ਪਾਵਰ। ਆਪਣੇ ਆਪ ਨੂੰ ਹੀ ਹੌਸਲਾ ਹੋ ਰਿਹਾ ਵੀ ਅਸੀਂ ਇੰਨੀਆਂ ਇਕੱਠੀਆਂ ਤੇ ਅਸੀਂ ਸਾਰੀਆਂ ਇੱਕ ਗਰੁੱਪ 'ਚ ਆ ਤੇ ਅਸੀਂ ਇਕੱਠੇ ਆ। ਹੋ ਰਿਹਾ ਨਾ, ਇੰਪਲਸ ਮਿਲ ਰਿਹਾ, ਹੌਸਲਾ ਹੋ ਰਿਹਾ। ਇਹ ਚੀਜ਼ ਹੀ ਸੋਚ ਕੇ ਚੱਲਿਓ, ਯੂਨਿਟੀ ਬਣਾ ਕੇ ਰੱਖਿਓ। ਗਰੁੱਪ ਬਣ ਗਏ ਤਾਂ ਉਹਦੇ ਵਿੱਚ ਕੋਈ ਲੜਾਈ ਨਾ ਹੋਵੇ, ਆਪਣਾ ਆਪਣਾ ਕੰਮ ਧਿਆਨ ਨਾਲ ਕਰੋ। ਬਾਕੀ ਮੈਂ ਫਿਰ ਤੋਂ ਦੱਸਦੀ ਹਾਂ, ਮੈਂ ਰਾਜਵਿੰਦਰ ਕੌਰ ਖਰੋੜ ਤੁਹਾਡੀ ਹਲਕਾ ਇੰਚਾਰਜ ਹਾਂ, ਹਰ ਚੀਜ਼ 'ਚ ਤੁਹਾਡਾ ਸਾਥ ਦਊਂਗੀ। ਕੋਈ ਲੜਾਈ ਝਗੜਾ, ਕੋਈ ਕੁਛ ਆ, ਵੈਸੇ ਤਾਂ ਰੱਬ ਕਰੇ ਹੋਵੇ ਨਾ ਇੱਦਾਂ ਦਾ ਤੁਹਾਨੂੰ ਕੋਈ।
ਵਾਰੀ ਸੌਂਪੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਵੀਰ ਜੀ, ਮੈਂ ਸੇਵਾ ਕਰੂੰਗੀ, ਇੰਨੇ ਮੈਂਬਰ ਜੋੜੇ ਨੇ, ਇਹਨਾਂ ਦੀ ਸੇਵਾ ਕਰੂੰਗੀ ਮੈਂ। ਕੰਮ ਜੋ ਮਿਲੂਗੀ ਸਹੂਲਤ ਮੈਂ ਇਹਨਾਂ ਤੱਕ ਪਹੁੰਚਾਉਂਗੀ ਸਰਕਾਰ ਵੱਲੋਂ।
ਹਾਂਜੀ ਪ੍ਰਿਆ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਮੈਮ ਨੇ ਬਲਾਕ ਪ੍ਰਧਾਨ ਬਣਾਇਆ, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਸਾਰੇ ਵਾਰਡਾਂ 'ਚ ਜਾ ਕੇ ਮੈਂਬਰ ਲਾਏ, ਉਹਨਾਂ ਨੇ ਗਾਹਾਂ ਮੈਂਬਰ ਜੋੜੇ, ਬਹੁਤ ਵਧੀਆ ਕੰਮ ਕੀਤਾ ਸਾਰੇ।
ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਲੇਡੀਜ਼ ਨੂੰ ਬਾਹਰ ਨਿਕਲਣ ਦਾ ਮੌਕਾ ਦਿੱਤਾ ਔਰ ਅਸੀਂ ਸਾਰੀਆਂ ਭਗਵੰਤ ਮਾਨ ਜੀ ਦੀਆਂ ਜਿਹੜੀਆਂ ਸਾਨੂੰ ਲੇਡੀਜ਼ ਨੂੰ ਬਾਹਰ ਸਾਰੇ ਆਏ ਨੇ, parlour, boutique, self help group ਹੋਰ ਘਰ ਘਰ ਕੰਮ ਚਲਾਉਣ ਵਾਸਤੇ ਮੈਡਮ ਰਾਜਵਿੰਦਰ ਕੌਰ ਖਰੋੜ ਜੀ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਸਾਰੀ ਲੇਡੀਜ਼ਾਂ ਨੂੰ ਇਕਜੁੱਟ ਕਰਕੇ ਸਾਨੂੰ ਨਾਲ ਲੈ ਕੇ ਚੱਲਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
ਠੀਕ।
ਅਸੀਂ ਮੈਡਮ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਐਸਐਸ ਗਰੁੱਪ ਬਾਰੇ ਦੱਸਿਆ ਤੇ ਲੇਡੀਜ਼ ਨੂੰ ਉਹਨਾਂ ਦੇ ਹੱਕਾਂ ਬਾਰੇ ਜਾਣੂ ਕਰਵਾਇਆ।
ਦੱਬ ਕੇ ਠੀਕ।
ਸਾਨੂੰ ਬਹੁਤ ਵਧੀਆ ਖੁਸ਼ੀ ਹੋਈ ਵੀ ਮੈਡਮ ਨੇ ਸਾਨੂੰ ਸਾਡੇ ਵਿੱਚ ਆਏ, ਟਾਈਮ ਕੱਢਿਆ ਆਪਣਾ ਕੀਮਤੀ ਸਾਡੇ ਲਈ।
ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਮੈਂ ਪਹੁੰਚੀ ਹਾਂ ਜੀ ਭਾਦਸੋਂ 3 ਨੰਬਰ ਵਾਰਡ ਤੋਂ। ਸਾਡੇ ਲਗਾਏ ਗਏ ਇੰਚਾਰਜ ਮੈਡਮ ਬੇਅੰਤ ਕੌਰ ਜੀ, ਇਹਨਾਂ ਦੇ ਜੀ ਬਲਾਕ ਪ੍ਰਧਾਨ ਨੇ ਮੈਡਮ ਪ੍ਰਿਆ ਜੀ। ਇਹਨਾਂ ਨੇ ਬਹੁਤ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਜੀ ਜਿਹੜਾ ਮਹਿਲਾਵਾਂ ਦਾ ਇਕੱਠ ਕਰਿਆ ਤੇ ਬਹੁਤ ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਕਿ ਇਹਨਾਂ ਦੇ ਨਾਲ ਇੰਨੀਆਂ ਲੇਡੀਜ਼, ਇੰਨੀਆਂ ਮਹਿਲਾਵਾਂ ਜੁੜੀਆਂ ਹੋਈਆਂ ਨੇ। ਨਹੀਂ ਤਾਂ ਅੱਜ ਕੱਲ੍ਹ ਕੀ ਹੈ ਕਿ ਮਹਿਲਾਵਾਂ ਯੂਨਿਟ 'ਚ ਘੱਟ ਰਹਿੰਦੀਆਂ ਨੇ ਜੀ, ਪਰ ਇੱਥੇ ਆਈ ਨੂੰ ਮੈਨੂੰ ਬਹੁਤ ਹੀ ਵਧੀਆ ਇਕੱਠ ਦੇਖਣ ਨੂੰ ਮਿਲਿਆ ਤੇ ਮੈਂ ਮੈਮ ਨੂੰ thanks ਵੀ ਕਰਦੀ ਹਾਂ ਕਿ ਇਹਨਾਂ ਨੇ ਮੇਰੇ ਆਉਣ ਤੇ ਸਾਰੀਆਂ ਮਹਿਲਾਵਾਂ ਨੂੰ ਬੁਲਾਇਆ ਤੇ ਇੰਨਾ ਅੱਛਾ ਇਕੱਠ ਕੀਤਾ ਤੇ ਇੱਥੇ ਅਸੀਂ ਭਗਵੰਤ ਮਾਨ ਸਾਹਿਬ ਦੀਆਂ ਦਿੱਤੀਆਂ ਹੋਈਆਂ ਸਰਕਾਰ ਦੀਆਂ ਸਹੂਲਤਾਂ ਬਾਰੇ ਦੱਸ ਕੇ ਚੱਲੇ।
ਕਿਹੜੀਆਂ ਕਿਹੜੀਆਂ ਸਹੂਲਤਾਂ ਬਾਰੇ ਦਿੱਤਾ ਗਿਆ ਅੱਜ?
ਸਹੂਲਤਾਂ ਦੇਖੋ ਜੀ ਕਿ ਐਸਐਚਜੀ ਗਰੁੱਪ ਵੀ ਚੱਲ ਰਹੇ ਨੇ ਸਰਕਾਰ ਵੱਲੋਂ ਤੇ ਭਗਵੰਤ ਮਾਨ ਸਾਹਿਬ ਵੱਲੋਂ ਪਹਿਲ ਦੇ ਅਧੀਨ ਜੋ ਗਰੁੱਪਸ ਚਲਾਏ ਜਾ ਰਹੇ ਨੇ ਘਰ ਘਰ ਵਿੱਚ ਰੋਜ਼ਗਾਰ ਦੇ, ਉਹਦੇ ਬਾਰੇ ਦੱਸਿਆ ਜੀ।